ਤੇ ਹੁਣ ਕਹਿੰਦੀ ਆ ਜੇ ਰੋਟੀ ਨਹੀਂ ਬਣੀ। ਤੂੰ ਰਾਤ ਵਾਲੀਆਂ ਨਾ ਡਸਟਬਿਨ ਚੋਂ ਕੱਢ ਲੈ ਬਈਆਂ ਰੋਟੀਆਂ, ਤੇ ਸਬਜ਼ੀ ਨੂੰ ਕੀ ਆ, ਚਾਰ ਦੀ ਫਾੜੀ ਉਹ ਤੇ ਜਾਂ ਤਾਂ ਡਸਟਬਿਨ ਚੋਂ ਚੱਕ ਲੈ ਜਾਂ ਇਧਰੋਂ ਪਾ ਦੇ ਡੱਬੇ ਚੋਂ ਚਾਰ ਦੀ ਫਾੜੀ ਕੋਈ, ਤੇ ਚਾਰ ਨਾਲ ਦੇ ਰੋਟੀਆਂ ਲੈ ਜਾਂਦੇ ਆ। ਬਈਆਂ ਰੋਟੀਆਂ ਨੂੰ ਕੁਛ ਨਹੀਂ ਹੁੰਦਾ, ਉਹਦੇ ਜਦੋਂ ਉਹਨੇ ਖਾ ਲਈਆਂ ਉਹ ਸੱਜਰੀਆਂ ਬਣ ਜਾਣੇ ਉਹਦੇ ਅੰਦਰ। ਹਾਂ, ਉਹ ਮਰਦਾ ਨਹੀਂ ਬਈਆਂ ਰੋਟੀਆਂ ਨਾਲ। ਮੈਂ ਜਾਣਾ ਵਿਆਹ ਤੇ, ਮੈਨੂੰ ਆ ਕਾਹਲੀ, ਤੂੰ ਡਸਟਬਿਨ ਚੋਂ ਚੱਕ ਕੇ ਬਈਆਂ ਰੋਟੀਆਂ ਵੰਡ ਦੇ।
ਛੇਤੀ ਜਾਵਾਂਗੇ ਫਿਰ ਆਪਾਂ, ਕੋਈ ਨਹੀਂ। ਰੋਟੀ ਉਹ ਰੋਟੀ ਆ ਉਹਦੀ ਆਪਣੇ ਬੰਦੇ ਦੀ।
ਆ ਕੀ ਲੈ ਕੇ ਚੱਲਿਆ? ਉਹ ਰੋਟੀ ਦਾ ਚਾਈ ਦੀ ਦਿਆ ਕਰ ਦਰ- ਦਰ- ਦਰਵੇਸ਼ ਬੰਦੇ ਨੂੰ, ਤੈਨੂੰ ਸਰਾਫ ਲੈ ਕੇ ਬਹਿ ਜੂਗਾ।
ਉਹ ਤੂੰ ਆਪਦੇ ਬੰਦੇ ਦਾ ਹੀ ਮਤਲਬ ਰੱਖਿਆ ਕਰ ਯਾਰ।
ਹਜੇ ਲਾਈਟ ਘੰਟਾ ਨਹੀਂ ਜਾਂਦੀ ਗੀ, ਚਾਰਾ ਵੀ ਸਿਰੇ ਲੱਗ ਜੂਗਾ ਯਾਰ। ਵੇਖ ਯਾਰ, ਵਿਚਾਰੇ ਕਮਲੇ ਨਾਲ ਕੀ ਕੁਛ ਕਰੀ ਜਾਂਦੇ ਆ। ਰੋਟੀ ਨਹੀਂ ਦਿੰਦੇ ਚੱਜ ਨਾਲ ਉਹਨੂੰ, ਚਾਹ ਨਹੀਂ ਦਿੰਦੇ ਵਿਚਾਰੇ ਨੂੰ ਪਿਆ। ਬਾਈ ਮੈਂ ਕਿੰਨੇ ਵਾਰਾਂ ਕਿਹਾ ਵੀ ਕਰਨੈਲੇ ਨੂੰ ਹਟ ਕੇ ਮੇਰੇ ਨਾਲ ਆ ਜਾ, ਇੱਥੇ ਬੇਹੀਆਂ ਰੋਟੀਆਂ ਖਾਨਾ, ਸੁੱਕੀਆਂ ਰੋਟੀਆਂ ਖਾਨਾ, ਮੈਂ ਪੈਸੇ ਵੀ ਦੇਊਂਗਾ ਤੇ ਰੋਟੀ ਵੀ ਵਧੀਆ ਦੇਊਂਗਾ। ਇਹ ਕਿਹੜਾ ਕੰਜਰ ਆਖੇ ਲੱਗਦਾ ਮੇਰੇ।
ਓ ਭੂਰੇ, ਉਹ ਯਾਰ ਹਜੇ ਸੁੱਤਾ ਪਿਆ, ਕਦੋਂ ਦਾ ਦਿਨ ਚੜ ਗਿਆ। ਖੜਾ ਹੋ, ਆ ਲੈ ਨਾਲੇ ਤਾਂ ਰੋਟੀ ਝੁੱਸ ਲਾ, ਤੇ ਅਸੀਂ ਜਾਣਾ ਵਿਆਹ ਤੇ, ਠੀਕ ਹੈ ਨਾ?
ਹਾਂ, ਠੀਕ ਆ।
ਪਾਣੀ ਨੂੰ ਗੇੜਾ ਮਾਰੀ ਰੱਖੀ, ਜੇ ਕਿਸੇ ਦੇ ਪਾਣੀ ਟੁੱਟ ਗਿਆ ਖੇਤ ਦੇ ਵਿੱਚ ਤੇ ਮੈਨੂੰ ਆ ਗਿਆ ਲਾਂਭਾ ਤੇ ਮੈਂ ਡਾਂਗ ਬਹੁਤ ਫੇਰੂ ਭੂਰਿਆ, ਧਿਆਨ ਰੱਖੀ।
ਨਹੀਂ ਨਹੀਂ, ਤੁਸੀਂ ਲਾ ਲਓ, ਮੈਂ ਲਾ ਦੂੰਗਾ ਪਾਣੀ ਆਪੇ।
ਹਾਂ, ਅਸੀਂ ਵਿਆਹ ਤੇ ਜਾਈਏ ਤੇ ਧਿਆਨ ਤੇਰਾ ਪੂਰਾ ਹੋਣਾ ਚਾਹੀਦਾ ਕੰਮ 'ਚ।
ਹਾਂ, ਮੈਂ ਲਾ ਦੂੰਗਾ ਪਾਣੀ, ਤੁਹਾਨੂੰ ਆਖਿਆ ਥਾਲੇ ਲਾ ਦੂੰਗਾ।
ਜੇ ਮੈਨੂੰ ਪਤਾ ਲੱਗ ਗਿਆ ਮਗਰੋਂ ਕਿਸੇ ਗਵਾਂਢੀ ਖੇਤ ਵਾਲੇ ਕੋਲੇ ਤੂੰ ਜਾ ਕੇ ਬੈਠਾ ਜਾਂ ਪਾਣੀ ਕਿਸੇ ਦੇ ਟੁੱਟ ਗਿਆ, ਮੈਨੂੰ ਆ ਗਿਆ ਲਾਂਭਾ, ਮੈਂ ਡਾਂਗ ਬਹੁਤ ਫੇਰੂ, ਠੀਕ ਹੈ ਨਾ?
ਹਾਂ, ਨਹੀਂ ਨਹੀਂ, ਮੈਂ ਪਾਣੀ ਥਾਲੇ ਲਾ ਦੂੰਗਾ, ਉਧਰ ਵੀ ਲਾਉਣਾ ਪਾਲੇ ਖੇਤ ਆਪਣੇ।
ਸਾਰੇ ਲਾਉਣਾ, ਤੈਨੂੰ ਪਤਾ, ਤੈਨੂੰ ਦੱਸਿਆ ਵਿਆ
ਕੋਈ ਨਹੀਂ, ਮੈਂ ਲਾ ਦੂੰਗਾ ਪਾਣੀ, ਮੈਂ ਨਹੀਂ ਜਾਂਦਾ ਕਿਤੇ ਵੀ ਜਾਂਦਾ ਨਹੀਂ ਜਾਂਦਾ।
ਪਰ ਠੀਕ ਆ। ਹਾਂ, ਆ ਰੋਟੀ ਝੁਲਸਲਾ ਤੇ ਕੰਮ ਨੂੰ ਲੱਗ ਜਾ।
ਥਾਲੇ ਨਾ ਥਾਲੇ ਨਾ
ਮਿੱਟੀ ਲਾ ਦੇ ਵੱਟਾਂ ਤੇ, ਕਿਤੇ ਵੱਟ ਮਾੜੀਏ ਨਾ ਮਿੱਟੀ ਲਾ ਦੇ। ਚੱਲ ਚੱਲੀਏ ਆਪਾਂ ਵਿਆਹ ਤੇ।
ਤੇ ਤਾਂ ਨਹੀਂ ਲਿਆਂਦੀ ਮਿਲੀ ਤਾਂ
ਉਹ ਚਾਹ ਮਰਦਾ ਤੂੰ ਚਾਹ ਬਿਨਾ, ਆਜੂਗੀ ਚਾਹ ਵੀ ਤੇਰੀ, ਵਿਆਹ ਤੋਂ ਆ ਕੇ ਚਾਹ ਲਿਆ ਦੂੰਗਾ। ਰੋਟੀ ਝੁਲਸਲਾ ਪਹਿਲਾਂ।
ਤਾਂ ਪੀਤੀ ਨਹੀਂ ਤਾਂ ਕੇ ਭੈਣ ਤੋਂ ਲੋਤੀ ਆਦੀ ਆ, ਲੋਤੀ ਥਾਲੇ ਨੇ ਤਾਂ ਲੱਦ ਤਾਂ ਭੈਣ ਤੋਂ ਪੀਰਾਂ ਦੇ ਫੇਰ ਤੇ ਨਾ ਦਾਲ ਆਈ ਆ ਨਾ ਥਾਦੀ ਆਈ ਆ। ਤਾਂ ਬਾਈ ਆਤੇ ਦਾ ਦਾਣਾ ਨਹੀਂ ਤੇ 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 ਤਲ ਕੋਈ ਨਹੀਂ ਹੈ ਅੱਧ ਤਾਂ ਤੋਂ ਬਿਨਾਂ ਹੀ ਥਈ।
ਚਲ
ਅੱਜ ਤਾਂ ਬਈ ਯਾਰ ਖੀਰ ਖੁਰ ਖਾ ਕੇ ਆਵਾਂਗੇ ਫਿਰ।
ਹਾਂ ਹਾਂ ਕੋਈ ਨਹੀਂ, ਚੱਲ ਵੜਦੇ ਆ।
ਤੇ ਆ ਬਈ ਯਾਰ ਕਰਨੈਲੇ ਦਾ ਖੇਤ ਵੀ ਆ ਗਿਆ ਬਈ ਯਾਰ, ਇਹਨਾਂ ਦੇ ਬੰਦੇ ਉਹਨੂੰ ਭੂਰੇ ਨੂੰ ਲੈ ਚੱਲੀਏ।
ਨਹੀਂ ਯਾਰ ਬਾਈ ਦਾ ਸੁਭਾਅ ਬਹੁਤ ਕੱਬਾ ਜੀ ਦੇ ਉਹ ਲੱਗਿਆ,
ਉਹ ਬਈ ਯਾਰ ਉਹ ਤਾਂ ਵਿਆਹ ਤੇ ਗਿਆ ਯਾਰ ਫਿਰ।
ਤੇ ਜੇ ਕਿਸੇ ਨੇ ਦੱਸਤਾ ਉਹਨੂੰ ਵੀ ਆਪਾਂ ਲੈ ਕੇ ਗਏ, ਉਹਦੇ ਨਾਲ ਤਾਂ ਵਿਚਾਰੇ ਗਰੀਬ ਬੰਦੇ ਨਾਲ ਲੜਨਾ ਹੀ ਲੜਨਾ, ਉਹ ਲੜੂ ਆਪਣੇ ਨਾਲ ਵੀ, ਆਪਣਾ ਵੀ ਹਾਲ ਆਊਗਾ, ਘਰੇ ਲਾਂਭਾ ਲੈ ਕੇ ਆਉਣਗੇ ਅਗਲੇ।
ਉਹ ਫਿਰ ਉਹ ਫਿਰ ਉਹਨੂੰ ਪਤਾ ਉਹ- ਉਹਨੂੰ ਆਪਾਂ ਪਤਾ ਨਹੀਂ ਲੱਗਣ ਦਿੰਦੇ।
ਚੱਲ ਠੀਕ ਆ, ਲੈ ਚੱਲਦੇ ਆ, ਚੱਲ ਭੂਰੇ ਕੋਲੇ ਚੱਲ।
ਚੱਲ ਬਈ ਆ ਚੱਲੀਏ ਭੂਰਿਆ ਓਏ।
ਕਿੱਥੇ ਚੱਲੇ ਆਏ
ਮੱਸਿਆ ਤੇ
ਮੱਸਿਆਂ ਤੇ ਚੱਲੇ ਜੰਡ ਸਾਹਿਬ, ਮੱਸਿਆ ਲੱਗੀ ਅੱਜ
ਯਾਰ? ਮੈਨੂੰ ਬਾਈ ਕਹਿ ਕੇ ਗਿਆ ਪਾਣੀ ਲਾਉਣਾ ਖੇਤ ਨੂੰ, ਵਾਲੀ ਅੱਜ ਸਾਡੀ ਖੀਲ ਵੀ ਆਊਗੀ ਓਏ।
ਉਦੋਂ ਨੂੰ ਤਾਂ ਮੁੜ ਆਵਾਂਗੇ, ਸਾਰਾ ਕੁਛ ਹੀ ਆ।
ਤਾਲ ਚਲੋ ਜਾਂ ਫੇਰ ਤਾਦੇ ਆ ਭੈਣ ਤੋਂ ਵੇਥੀ ਦਾ ਉਹਦੀ ਤੀ ਬਣਦਾ।
ਵਾਧੂ।
ਚਲੋ
ਚੱਲ ਚੱਲੀਏ ਫਿਰ।
ਉਹ ਮੇਰੇ ਕੋਲ ਲਮਾਲ ਹੈ ਨਹੀਂ, ਲਮਾਲ ਤਾਂ ਦਿੰਦਾ ਹੁੰਦਾ ਏ।
ਦੇ ਦੂੰਗਾ ਸਾਰਾ ਕੁਝ ਦੇ ਦਿਆਂਗੇ ਯਾਰ, ਤੂੰ ਟੈਨਸ਼ਨ ਕਾਹਤੋਂ ਲੈਣਾ, ਉੱਥੇ ਲੈ
ਲੈ ਲੈ ਲਾਂਗੇ ਯਾਰ ਉੱਥੋਂ।
ਉਹ ਤਾਂ ਟਾਈਮ ਨਾ ਲਾਓ ਜੇ ਬਾਲਾ ਬਾਈ
ਦਿਆਂਗੇ ਤੈਨੂੰ।
ਨਹੀਂ
ਬਣਿਆ ਤੰਦਾ।
ਨਹੀਂ ਨਹੀਂ, ਬਾਹਲਾ ਨਹੀਂ ਲਾਉਂਦੇ।
ਲਾਉਂਦੇ।
ਹਾਂ, ਆਪਾਂ ਛੇਤੀ ਮੁੜਿਆ ਆਉਣਾ, ਛੇਤੀ
ਚੰਗਾ ਚੰਗਾ। ਹਾਂ, ਬਸ
ਹਾਂ ਹਾਂ
ਆ ਆ ਤੁਲਿਆ ਓਏ।
ਛੇਤੀ ਮੁੜ ਆਉਣਾ।
ਆਪਾਂ ਭੈਣ ਤੇਜ਼ੀ ਮੁੜਿਆਵਾਂਗੇ ਬਾਈ ਬਣਿਆ ਤੰਦਾ।
ਹਾਂ, ਕੋਈ ਨਹੀਂ ਕੋਈ ਨਹੀਂ।
ਪਾਣੀ ਵੇਖਣਾ ਤੇ ਤੇ ਆਪਾਂ ਚੱਲ ਦਾਂਗੇ, ਕੋਈ ਤਾਰੀ ਤੁਲੀ ਆਈ ਤਾਂ ਯਾਰ ਹਨਾ।
ਹੂੰ।
ਹਾਂ ਹਾਂ, ਕੋਈ ਨਹੀਂ, ਆ ਲੈਂਦੇ, ਚੜ ਜਾਂਗੇ।
ਚਲੋ ਕਿੱਥੇ ਆਓ, ਆਪਾਂ ਚੱਲ ਦਾਂਗੇ, ਕੋਈ ਤਾਰੀ ਤੁਲੀ ਆਈ ਤਾਂ ਯਾਰ ਹਨਾ।
ਹਾਂ ਹਾਂ, ਕੋਈ ਨਹੀਂ, ਆ ਲੈਂਦੇ, ਚੜ ਜਾਂਗੇ।
ਚਲੋ ਕਿੱਥੇ ਆਓ ਕੰਮ। ਪੀੜ ਬਹੁਤ ਹੋਈ ਆ ਇੱਥੇ ਇੱਥੇ ਤਾਂ ਅੱਜ ਤੀ ਥਾਲਿਆ ਭੈਣ ਤੋਂ। ਏ ਦੋਲੀ ਦੂਲੀ ਵੀ ਨਹੀਂ ਹੈਦੀ ਤੋਈ। ਏ ਲੱਭਾ ਏ ਏ ਲੱਭਾ ਕੀ ਖਾ ਲਿਆ? ਆ ਕੀ ਹੋ ਗਿਆ? ਕੀ ਹੋ ਗਿਆ
ਅੱਜ ਤਾਂ ਸਾਰੀ ਕਣਕ ਭਰ ਗਈ ਹੋਊਗੀ।
ਉਹ ਬਾਈ ਖੜੀ ਯਾਰ, ਖੜੀ ਬਾਈ ਯਾਰ, ਕੀ ਪਾਣੀ ਲਾਉਣੇ ਤੁਸੀਂ?
ਕੀ ਹੋ ਗਿਆ? ਕਿਉਂ, ਕੀ ਹੋ ਗਿਆ?
ਆਹ ਵੇਖ, ਸਾਰੀ ਕਣਕ ਬਹਾ ਕੇ ਰੱਖਤੀ, ਮਾਂਜ ਕੇ ਰੱਖਤੀ ਮੇਰੀ ਗਰੀਬ ਦੀ। ਖੜ ਕੇ ਪਾਣੀ ਵੀ ਨਹੀਂ ਲੱਗਦਾ ਯਾਰ ਸੁੱਥੋਂ।
ਉਹ ਯਾਰ ਉਹ ਭੂਰਾ ਸੀ, ਮੈਂ ਤਾਂ ਵਿਆਹ ਤੇ ਗਿਆ ਸੀ, ਮੈਂ ਕਰਦਾ ਗੱਲ, ਉਹ ਯੱਬਲ ਜਾਂ ਪਤਾ ਨਹੀਂ ਕਿੱਧਰ ਤੁਰਿਆ ਫਿਰਾਂ।
ਪੂਰਾ ਸੀ ਤਾਂ ਫਿਰ ਮੈਨੂੰ ਤਾਂ ਦੱਸ, ਮੈਂ ਇਹਨੂੰ ਕੀ ਕਰਾਂ?
ਮੈਨੂੰ ਮੈਨੂੰ ਦੱਸਿਆ ਉਹ ਯਾਰ, ਮੈਨੂੰ ਕਿਸੇ ਨੇ ਦੱਸਿਆ ਮੱਸਿਆ ਤੇ ਜਾ ਵੜਿਆ ਸੀ, ਮੈਂ ਅੱਜ ਉਹਦੀ ਪਰੇਡ ਕਰਦਾ। ਕਮਾਲ ਹੋ ਗਈ ਯਾਰ, ਇਹਨੂੰ ਜੱਬਲ ਜਿਹਨੂੰ ਇੰਨਾ ਨਹੀਂ ਪਤਾ। ਓਏ ਭੂਰੇ, ਓਏ ਖੜਾ ਹੋ, ਸਾਰੀ ਗਵਾਂਢੀਆਂ ਦੀ ਕਣਕ ਭਰਤੀ ਤੇ ਪਾਣੀ ਤੈਨੂੰ ਲਾਉਣ ਨੂੰ ਕਿਹਾ ਸੀ ਹੈ, ਤੇ ਮੱਸਿਆ ਤੇ ਤੂੰ ਤੁਰਿਆ ਫਿਰਦਾ।
ਬਾਈ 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 ਮੇ ਮੇਰੇ ਮੇਰੇ ਪੀੜ ਹੋਈ ਜਾਂਦੀ ਢਿੱਡ ਬਹੁਤ।
ਪੀੜ ਪੀੜ ਕਿਹੜੀ ਤੇਰੇ, ਪੀੜ ਕਿਹੜੀ ਤੇਰੇ, ਪੀੜ ਕਿਹੜੀ ਤੇਰੇ ਹੈ?
ਉਹ ਨਾ ਨਾ ਮਾਲ ਯਾਰ, ਨਾ ਨਾ ਮਾਲ,
ਸਾਰੀ ਕਣਕ ਲਾਂਭਾ ਦਵਾਦਾ ਮੈਨੂੰ।
ਨਾ ਮਾਲ, ਮੈਨੂੰ ਖੂਨ ਦੀ ਉਲਟੀ ਆਈ ਆ।
ਕਿਹੜੀ
ਦੇਖ ਲਾ ਓਏ, ਆ ਦੇਖ ਲਾ, ਆ ਦੇਖ ਲਾ ਪਹਿਲਾਂ, ਫੇਰ ਮਾਰ ਲਈ ਓਏ ਮੇਰੇ ਫੇਰ ਮਾਰ।
ਕੀ ਖਾਇਆ ਤੂੰ ਇਹ ਜਾ ਓਏ?
ਪਤਾ ਨਹੀਂ ਬਾਈ ਯਾਰ, ਦਰਦ ਹੋਈ ਜਾਂਦਾ ਮੈਨੂੰ, ਦਵਾਈ ਦੂਈ ਦਾ ਦਵਾ ਦੇ ਤੇ ਤੈਨੂੰ ਦੱਸਦਾ ਤੈਨੂੰ ਯਾਰ।
ਓਏ ਕੁਛ ਨਹੀਂ ਮਰਦਾ ਤੂੰ, ਖੜਾ ਹੋ, ਨਹੀਂ ਮਰਦਾ ਤੂੰ, ਇਹ ਖੂਨ ਦੇ ਇੰਨੀ ਤਾਂ ਆਉਂਦੀ ਆਉਂਦੀ ਰਹਿੰਦੀ ਨਹੀਂ ਕਿਤਾ।
ਬਾਈ ਮੈਂ- ਮੇਰਾ ਨਾ ਨਾ ਮਾ- ਨਾ ਮਾਲ ਯਾਰ,
ਚੱਲ ਖੜਾ ਹੋ, ਅੱਗੇ ਚੱਕ ਗਈ, ਕੋਈ ਨਹੀਂ ਮਰਦਾ ਨਹੀਂ ਤੂੰ ਇੰਨੀ ਉਲਟੀ ਨਾਲ।
ਨਾ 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 ਮਾਲ ਯਾਰ, ਮਾਲ ਦਾ ਤਾਂ ਤੂੰ ਆ ਯਾਰ ਬਈ ਯਾਰ
ਚੱਲ ਬੰਨ ਗਿਆ ਪਾਣੀ ਸਾਰਾ, ਤੂੰ ਖੜਾ ਹੋ ਕੇ ਪਾਣੀ ਬੰਨਿਆ, ਮਰਦਾ ਨਹੀਂ ਨਾਲ ਤੂੰ, ਐਡਾ ਬੰਦਾ ਤੂੰ।
ਬਾਈ।
ਫਿਰ ਮੈਂ ਲਿਆ ਦੂੰਗਾ ਗੋਲੀ ਕੋਈ ਪਿੰਡੋਂ ਆਉਂਦਾ। ਚੱਲ ਕੰਮ ਤੇ ਜਾ, ਚੱਲ। ਬਹਾਨੇ ਬਾਜ਼ੀਆਂ ਵੇਖ ਭਾਲਦਾ, ਤੈਨੂੰ ਵਿਹਲੇ ਨੂੰ ਲੰਗਰ ਖਵਾਈਏ ਤੈਨੂੰ। ਬਸ ਇਹਨਾਂ ਨੂੰ ਬਹਾਨੇ ਚਾਹੀਦੇ ਆ ਕੰਮ ਨਾ ਕਰਨ ਦੇ। ਹੋਰ ਇਹਨੂੰ ਆਈ ਆ ਖੂਨ ਦੀ ਉਲਟੀ, ਇਹਨੂੰ ਬਹਾਨੇ ਮਾਰਦਾ। ਫੜਾ ਦਈਏ ਚਾਹ ਉਹਦੀ ਯਾਰ।
ਓਏ ਪੂਰੇ ਓਏ, ਆ ਲੈ ਚਾਹ, ਉੱਠ ਖੜ, ਚਾਹ ਪੀ ਲਾ, ਖੜਾ ਹੋ। ਕਮਾਲ ਆ ਯਾਰ, ਉੱਠਦਾ ਹੀ ਨਹੀਂ ਇਹ ਤਾਂ। ਓਏ ਪੂਰਿਆ, ਖੜਾ ਹੋ ਯਾਰ, ਚਾਹ ਪੀ ਲਾ। ਇਹਨੂੰ ਕੀ ਹੋ ਗਿਆ? ਉਹ ਚਾਚਾ ਹੀ ਯਾਰ, ਪੂਰੇ ਨੂੰ ਪਤਾ ਨਹੀਂ ਕੀ ਹੋ ਗਿਆ। ਚਾਚਾ ਚਾਚਾ ਭੱਜ ਕੇ ਆ।
ਮੈਨੂੰ ਲੱਗਦਾ ਉਹੀ ਗੱਲ ਹੋ ਗਈ ਜਿਹੜੀ ਤੇ ਡਰ ਸੀਗਾ ਯਾਰ, ਉਹੀ ਗੱਲ ਹੋ ਗਈ ਆ।
ਓ ਪੂਰਿਆ ਖੜਾ ਹੋ, ਖੜਾ। ਉੱਠਦਾ ਨਹੀਂ ਚਾਚਾ ਯਾਰ, ਉੱਠਦਾ ਹੀ ਨਹੀਂ ਇਹ ਤਾਂ।
ਕੀ ਹੋ ਗਿਆ? ਤੈਨੂੰ ਮੈਂ ਬਹੁਤ ਸਮਝਾਇਆ ਸੀਗਾ ਕਿ ਤੂੰ ਨਾ ਗਰੀਬ ਨਾਲ ਧੱਕਾ ਕਰ, ਤੂੰ ਨਹੀਂ ਟਲਿਆ ਹੈਗਾ। ਆ ਵੇਲਾ ਤੇਰੀਆਂ ਕਰਨੀਆਂ ਦੀ ਭੁਗਤੀ ਜਾਂਦਾ ਵਿਚਾਰਾ ਗਰੀਬ।
ਐ ਯਾਰ ਚਾਚਾ, ਪਤਾ ਗੱਲ ਕੀ ਹੁਣ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਆਪਣੇ ਹੱਥ ਬਸ ਹੈ ਨਹੀਂ।
ਤੂੰ ਟਾਈਮ ਨਾਲ ਰੋਟੀ ਨਹੀਂ ਦਿੱਤੀ ਵਿਚਾਰੇ ਨੂੰ ਉਹਨੂੰ, ਤੇ ਚਾਹ ਪਾਣੀ ਦਿੱਤਾ ਉਹਨੂੰ ਵਿਚਾਰੇ ਨੂੰ, ਤੇ ਮਰਨਾ ਹੀ ਸੀ ਉਹਨੇ, ਭੁੱਖਾ ਤੇ ਮਰ ਗਿਆ ਉਹ।
ਨਹੀਂ ਹੁਣ ਨਾ ਮੇਰੇ ਨਾ ਤਾਂ ਕੋਈ ਮੇਰੇ ਹੁਣ ਸੀਰੀ ਲੱਗੇ, ਤੇ ਇਹ ਵਿਚਾਰਾ ਸੀਗਾ ਜਿਹੜਾ ਮੇਰੇ ਯਾਰ ਕੰਮ ਦਾ ਬੰਦਾ ਸੀ, ਜਿਹੜਾ ਬਿਨਾਂ ਪੈਸਿਆਂ ਤੋਂ ਲੱਗਿਆ ਆਉਂਦਾ ਸੀ। ਤੇ ਹੁਣ ਨਾ ਐ ਕਰ, ਦੱਸੀ ਨਾ ਕਿ ਉਹਨੂੰ, ਚੁੱਪ ਕਰਕੇ ਸੰਸਕਾਰ ਕਰ ਦਈਏ ਆਪਾਂ ਚਾਰ ਜਾਣੇ।
ਹਾਂ ਚਲੋ ਉਹ ਸੰਸਕਾਰ ਤਾਂ ਕਰਨਾ ਹੀ ਪੈਣਾ ਫਿਰ।
ਹੋਰ ਇਹਦਾ ਕਿਹੜਾ ਕੋਈ ਅੱਗਾ ਪਿੱਛਾ ਹੈਗਾ ਹਨਾ?
ਹਾਂ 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 ਸੰਸਕਾਰ ਤਾਂ ਕਰਾਂਗੇ ਇਹਦਾ।
ਹੁਣ ਬਸ ਖਤਮ ਹੀ ਹੈ ਕਹਾਣੀ, ਲੈ ਨਹੀਂ ਖਤਮ ਆ।
ਖਤਮ ਖਤਮ ਖਤਮ।
ਇੱਥੇ ਕਿਵੇਂ ਰੌਲਾ ਜਿਹਾ ਪਈ ਜਾਂਦਾ ਸੀ?
ਉਹ ਬਈ ਯਾਰ, ਆਪਣਾ ਬੇਲੀ ਉਹ ਮੁੱਕ ਗਿਆ ਪੂਰਾ ਯਾਰ।
ਓ ਜਾ ਯਾਰ, ਬਹੁਤ ਮਾੜਾ ਹੋਇਆ। ਚੱਲ ਚੱਲ ਕੇ ਮਾੜਾ ਜਿਹਾ ਯਾਰ, ਆਪਣਾ ਤਾਂ
ਆ ਜਾ ਵੇਖ ਕੇ ਬੇਲੀ ਹੈ।
ਹੋਰ ਹੀ ਯਾਰ ਭਲਾ ਸਰ।
ਰੱਬ ਵੀ ਉਵੇਂ ਹੀ ਕਰਦਾ ਜਿਵੇਂ ਬੰਦਾ ਕਿਸੇ ਨਾਲ ਕਰਦਾ। ਕਹਾਵਤ ਸੱਚੀ ਬਣੀ ਆ ਵੀ ਜਿਹੋ ਜੀ ਕਰਨੀ ਉਹੋ ਜੀ ਭਰਨੀ। ਭੂਰੇ ਨਾਲ ਕਰਿਆ ਸੀ ਮੈਂ, ਦਰਵੇਸ਼ ਬੰਦੇ ਨਾਲ, ਉਵੇਂ ਮੇਰੇ ਨਾਲ ਜਵਾਕ ਕਰੀ ਜਾਂਦਾ। ਕਦੋਂ ਦਾ ਕਹਿਣਾ ਵੀ ਮੇਰੇ ਦਰਦ ਉੱਠਦਾ, ਲੈ ਜਾ ਦਵਾਈ ਦਵਾਉਣ ਨਹੀਂ ਮੈਨੂੰ ਗਿਆ। ਮੈਨੂੰ ਅੱਜ ਤਾਂ ਬਾਹਲਾ ਹੀ ਆ, ਮੰਜੇ ਤੇ ਆਰਾਮ ਕਰਾਂ ਪਹਿਲਾਂ ਤਾਂ ਜਾ ਕੇ। ਆਏ ਆਏ,
ਤੂੰ ਡਿੱਕੀ ਜਾਂਦਾ ਹੋਣਾ
ਇਹਦਾ ਤਾਂ ਹੈ ਨਹੀਂ ਕਿਤੇ ਖੇਤ ਯਾਰ।
ਆਪਾਂ।
ਕਿ
ਬਾਪੂ, ਮੈਂ ਤੇਰੀ ਗੱਲ ਬਾਅਦ ਚ ਸੁਣਦਾ, ਮੈਨੂੰ ਕੰਮ ਆ ਯਾਰ।
ਉਹ ਸੋਲਾ ਪੁੱਤ
ਉਹ ਕੰਮ ਜਾਣਾ, ਫਿਰ ਮੈਂ ਤੇਰੀ ਗੱਲ ਸੁਣਦਾ। ਤੂੰ ਰੋਟੀ ਖਾ ਲਾ, ਰੋਟੀ ਕਰਕੇ ਦਰਦ ਹੁੰਦਾ ਹੋਊਗਾ।
ਕਮਲਿਆ, ਗੱਲ ਹੀ ਨਹੀਂ ਸੁਣ ਕੇ ਗਿਆ ਪੂਰੀ। ਉਹ ਚਾਹ ਨਾ ਡੁੱਲ ਜੇ। ਲੈ ਨਾ ਚਾਰ ਨਾ ਸਬਜ਼ੀ, ਰੁੱਖੀਆਂ ਰੋਟੀ। ਕਰਨੈਲ ਸਿੰਘ, ਜਿਵੇਂ ਦਰਵੇਸ਼ ਨੂੰ ਮੈਂ ਦਿੰਦਾ ਸੀ, ਉਵੇਂ ਹੀ ਇਹ ਜਵਾਕ ਮੇਰੇ ਨਾਲ ਕਰੀ ਜਾਂਦੇ। ਬੇਹੀ ਲੱਗੀ ਜਾਂਦੀ ਆ ਕੰਜਰ, ਬੇਹੀਆਂ ਹੀ ਚੱਕ ਲੈ ਆ। ਭੁੱਖ ਲੱਗੀ ਆ, ਖਾਣੀ ਤਾਂ ਪਊ।
ਕਰਨੈਲੇ ਦਾ ਪਤਾ ਲੈ ਕੇ ਆਈ ਯਾਰ, ਕਰਨੈਲਾ ਬਿਮਾਰ ਸੀਗਾ, ਦੇਖੀਏ ਜਾ ਕੇ ਕੀ ਹਾਲ ਆ ਉਹਦਾ। ਉਹ ਕਿਵੇਂ ਕਰਨੈਲਿਆ, ਠੀਕ ਆ?
ਠੀਕ ਨੀ ਬਾਈ ਯਾਰ,
ਕੀ ਹੋ ਗਿਆ?
ਇੱਥੇ ਨਾ ਦਰਦ ਹੀ ਉੱਠੀ ਜਾਂਦਾ। ਤੇਰਾ ਮੁੰਡੇ ਨੂੰ ਕਿਹਾ ਮੈਂ, ਮੈਨੂੰ ਦਵਾਈ ਦਵਾ ਲਿਆ, ਆਖੇ ਨਹੀਂ ਲੱਗਦਾ ਯਾਰ।
ਅੱਛਾ,
ਆਹ ਵੇਖ ਤੂੰ ਇੱਧਰ ਵੇਖ, ਤੈਨੂੰ ਇੱਕ ਚੀਜ਼ ਵਿਖਾਵਾਂ। ਆਹ ਰੋਟੀਆਂ ਖਵਾਉਂਦਾ ਬੇਈਆਂ,
ਆਹ ਤੇ ਵਾਕਈ ਬਈਆਂ ਰੋਟੀਆਂ। ਕੋਈ ਸਕੈਨ ਸਕੂਨ ਨਹੀਂ ਕਰਾਈ?
ਕਾਹਦੀ ਸਕੈਨ ਕਰਾਉਣੀ ਆ? ਬੇਈ ਦਾਲ ਬੇਈ ਰੋਟੀ ਖਵਾ ਕੇ ਪਤਾ ਨਹੀਂ ਕੀ ਅੰਦਰ ਬਣਿਆ ਪਿਆ ਯਾਰ, ਲੈ ਕੇ ਨਹੀਂ ਜਾਂਦਾ ਕਿਤੇ।
ਚੱਲ ਮੈਂ ਆਉਣਾ ਤੇਰੇ ਮੁੰਡੇ ਨੂੰ, ਉਹ ਫਿਰਦਾ ਖੇਤ।
ਪੁੰਨ ਖੱਟ ਲੈ ਜੇ ਕਹਿ ਦੇ ਤਾਂ ਉਹਨੂੰ ਯਾਰ।
ਕਰਨੈਲੇ ਕਰਨੀਆਂ ਭਰਨੀਆਂ ਇੱਥੇ ਹੀ। ਉਹ ਦਰਵੇਸ਼ ਨਾਲ ਵੇਲਾ ਕੀ ਕੁਛ ਕਰਦਾ ਸੀ, ਸੁੱਕੀਆਂ ਬਹੀਆਂ ਰੋਟੀਆਂ ਦਿੰਦਾ ਸੀ ਉਹਨੂੰ, ਤੇ ਅੱਜ ਤੇਰੇ ਨਾਲ ਉਵੇਂ ਹੋਈ ਜਾਂਦੀ ਐ।
ਮੈਂ ਹੋਰ ਕੀ ਆ ਯਾਰ, ਵੇਖ ਘਰੇ ਆਪ ਦੱਸ ਰਹਿੰਦੇ ਆ ਘਰੇ ਉੱਥੇ
ਕਿਵੇਂ ਕਰਨੈਲ ਸਿਆਂ, ਤੇਰੇ ਯਾਰ ਤੇਰੇ ਤੇਰੇ ਨਾਲ ਤੈਨੂੰ ਆਖਿਆ ਸੀ ਤੂੰ ਨਾ ਗਰੀਬ ਨਾਲ ਕਰ, ਤੈਨੂੰ ਆਖਿਆ ਸੀ ਤੈਨੂੰ ਤੇਰੇ ਤੈਨੂੰ ਕਰਨੀ ਕ- ਭਰਨੀ ਭਰ- ਭਰਨੀ ਪੈਣੀ ਹੈ।
ਯਾਰ। ਵੇਖ ਲਾ, ਔਖਾ ਤਾਂ ਹੈਗਾ, ਵੇਖ ਆਪ ਤਾਂ ਘਰੇ ਰਹਿੰਦੇ ਆ ਉੱਥੇ।
ਅੱਜ ਕਿੰਨਾ ਔਖਾ ਵੇਖ ਤੂੰ ਹੈਗਾ ਨਾ। ਹਾਂ
ਮੈਨੂੰ ਕਹਿੰਦੇ ਤੂੰ ਥੁੱਕਦਾ, ਫਰਸ਼ ਲੱਗੀ ਆ, ਪੱਥਰ ਲੱਗਿਆ।
ਹਾਂ
ਮੈਨੂੰ ਖੇਤ ਇੱਥੇ ਬਾਹ ਛੱਡਿਆ,
ਹੂੰ
ਹਾਂ
ਕਮਰੇ 'ਚ ਵੀ ਚਾਬੀ ਨੀ ਦਿੰਦੇ, ਕਹਿੰਦੇ ਅੰਦਰ ਰੇਹ ਪਈ ਆ, ਚੋਰੀ ਹੋ ਜੂ ਰਾਤ ਨੂੰ, ਤੈਨੂੰ ਪਤਾ ਨਹੀਂ ਲੱਗਣਾ। ਮੈਂ ਦੱਸ ਕੀ ਕਰਾਂ, ਮੈਂ ਨਾ ਮੈਨੂੰ ਦਵਾਈ ਦਵਾਉਂਦੇ ਆ।
ਭਰੇਗਾ ਅਜੇ ਤਾਂ ਤੂੰ ਵੇਖੇਗਾ ਤੇਰੇ ਨਾਲ ਹੁੰਦੀਆਂ ਕੀ ਹੈ।
ਵਾਕਈ ਤੁਹਾਡੀ ਗੱਲ ਸਹੀ ਹੈ।
ਇਹ ਗਰੀਬ ਨੂੰ ਧੱਕਾ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ ਯਾਰ, ਤੂੰ ਬਹੁਤ ਧੱਕਾ ਕੀਤਾ ਉਹਦੇ ਨਾਲ।
ਮੈਂ ਤਾਂ ਨਾ ਦੁਨੀਆ ਨੂੰ, ਸਾਰੀ ਦੁਨੀਆ ਨੂੰ ਵੀ ਇਹੀ ਕਹਿਣਾ ਭਾਈ, ਕਿਸੇ ਦਾ ਧੱਕਾ ਨਾ ਕਰੋ, ਇਸੇ ਜਨਮ 'ਚ ਹੀ ਅੱਗੇ ਆਉਂਦੀਆਂ। ਹੁਣ ਮੈਂ ਪਛਤਾਉਣਾ ਬਾਈ,
ਕਰਨੀਆਂ ਭਰਨੀਆਂ ਇੱਥੇ ਹੀ ਐ।
ਬਈ ਮੈਂ ਤਾਂ ਮੌਤ ਭਾਲਦਾ, ਮੌਤ ਵੀ ਨਹੀਂ ਆਉਂਦੀ, ਮੈਨੂੰ ਤਾਂ ਮੌਤ ਆ ਜੇ, ਮੈਂ ਜਾਵਾਂ ਛੁਟਕਾਰਾ ਪੈ ਜੇ ਓਏ,
ਐ ਮੌਤ ਕਿਵੇਂ ਆ ਜਾਊਗੀ? ਜਿਹੜਾ ਦੁੱਖ ਭੋਗਣਾ ਉਹ,
ਮੈਨੂੰ ਤਾਂ ਮੌਤ ਆ ਜੇ।
ਤੇਰੇ ਅੱਗੇ ਸੀਨ ਆਉਂਦੇ ਆ ਨਾ ਉਹਦੇ ਉਹਦੇ ਸੀਨ ਆਉਂਦੇ ਹੋਣੇ, ਤੈਨੂੰ ਯਾਦ ਆਉਣਾ।
ਜਿਹੜਾ ਦੁੱਖ ਭੋਗਣਾ।
ਮੈਨੂੰ ਆਉਂਦਾ ਯਾਦ, ਮੈਨੂੰ ਰੋਜ਼ ਸੁਪਨੇ ਚ ਆਉਂਦਾ।
ਹਾਂ
ਹਾਏ ਮੈਂ ਜੇ ਮੈਨੂੰ ਪਿਆਰ ਨਾਲ ਰੱਖਦਾ, ਉਹਦੇ ਵਰਗਾ ਬੰਦਾ ਹੈ ਨਹੀਂ ਸੀ ਕੋਈ।
ਦਰਵੇਸ਼ ਬੰਦਾ ਸੀ ਉਹ, ਦਰਵੇਸ਼ ਭਗਤ ਸੀ ਉਹ।
ਦਰਵੇਸ਼ ਬੰਦਾ ਸੀ ਓਏ।
ਚੱਲ ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਚੱਲ ਬਸ ਬਸ, ਕੋਈ ਨਹੀਂ,
ਬਸ ਕਰੋ।
ਹੋ ਜਾਏਗਾ।
ਚੱਲ ਕੋਈ ਨਹੀਂ, ਹੌਸਲਾ ਰੱਖ, ਅਸੀਂ ਜਾਣੇ ਤੇਰੇ ਮੁੰਡੇ ਨੂੰ ਆਣੇ ਅਸੀਂ, ਦਵਾਈ ਦੂਈ ਦਵਾਊਗਾ। ਚੱਲ ਫੌਜੀ ਆਪਾਂ ਅੱਕ ਗਏ ਯਾਰ।
ਕੋਈ ਨਹੀਂ ਕੋਈ ਨਹੀਂ, ਹੋ ਜਾਏਗਾ ਹੋ ਜਾਏਗਾ ਠੀਕ।
ਦਵਾਈ ਦਾ ਤੁਹਾਨੂੰ
ਚੰਗਾ।
ਹੋਰ ਨਹੀਂ, ਉਹਨੂੰ ਆਣੇ ਸਕੈਨ ਸਕੂਨ ਕਰਾਉਂਦਾ ਕੋਈ, ਆਣੇ ਆ।
ਕਹੋ ਜਾ ਕੇ, ਹੋਰ ਮੇਰਾ ਪੁੰਨ ਖੱਟ ਲਓ ਤੁਸੀਂ, ਮੇਰੇ ਲਈ ਰੱਬ ਬਣ ਕੇ ਆਏ ਆ ਤੁਸੀਂ ਓਏ।
ਨਹੀਂ ਨਹੀਂ, ਆਣੇ ਆਣੇ, ਕੋਈ ਨਹੀਂ ਕੋਈ ਨਹੀਂ,
ਬਾਈ ਕਹਿ ਦਿਓ ਓਏ।
ਆਉਣੇ ਓਏ।
ਹਾਂ ਚਾਚਾ,
ਗੱਲ ਸੁਣ
ਹਾਂ ਚਾਚਾ।
ਇਹ ਤੇਰਾ ਬਾਪੂ ਬਹੁਤ ਢਿੱਲਾ ਯਾਰ, ਤੂੰ ਉਹਨੂੰ ਕੋਈ ਦਵਾਈ ਦਵੂਈ ਦਵਾ।
ਆ ਉਹਦਾ ਵੇਖ ਉਹਨੂੰ ਕੋਈ ਨਾ ਕੋਈ ਦ- ਦਵਾਈ ਦੂਈ ਦਵਾ, ਸਕੈਨ ਸਕੂਨ ਕਰਾ, ਜਮਾਂ ਹੀ ਕੰਮ ਅੰਤਾਂ ਤੇ ਹੋਇਆ ਪਿਆ ਉਹਦਾ।
ਨਹੀਂ, ਮੈਂ ਚੱਲਿਆ ਉਹਦਾ ਕਰਾਉਣੇ ਸਕੈਨ ਸਕੂਨ ਉਹਦੀ।
ਹਾਂ
ਚਲਾ ਤੈਨੂੰ ਲੈ ਕੇ ਚੱਲੇ ਵਿਖਾਈਏ ਤੈਨੂੰ,
ਮੈਂ ਹਾਂ ਮੈਂ ਲੈ ਕੇ
ਕਰਵਾ ਕਰਵਾ ਉਹਦਾ ਕੰਮ ਜਮਾਂ ਹੀ ਕੰਮ ਖਤਮ ਹੋਇਆ ਪਿਆ।
ਬਹੁਤ ਬੁਰਾ ਹਾਲ ਆ ਉਹਦਾ ਯਾਰ।
ਉਹ ਟਾਈਮ ਹੀ ਨਹੀਂ ਲੱਗਿਆ ਚਾਚਾ ਯਾਰ, ਹੁਣ ਲੈ ਕੇ ਜਾਂਦੇ ਉਹਨੂੰ।
ਕਿਉਂ ਬਾਪੂ, ਚੱਲ ਗਏ ਸਕੈਨ ਕਰਾਉਣਾ? ਉੱਠ।
ਤੂੰ ਕਹਿੰਦਾ ਨੂੰ ਰਹਿਣ ਦੇ ਪੁੱਤ, ਮੇਰੀ ਇੱਕ ਗੱਲ ਸੁਣ ਲੈ।
ਕਿਉਂ ਬਾਪੂ? ਹਾਂ।
ਜਿਵੇਂ ਮੈਂ ਕਰਿਆ ਸੀ ਨਾ ਭੂਰੇ ਨਾਲ, ਤੂੰ ਕਿਸੇ ਨਾਲ ਜ਼ਿੰਦਗੀ 'ਚ ਐ ਮਾੜਾ ਨਾ ਕਰੀ। ਸਕੈਨਾ ਤਾਂ ਹੋ ਗਿਆ ਪੁੱਤ ਲੱਗਦਾ।
ਬਾਪੂ, ਅੱਠ ਚੱਲ ਗਏ।
ਬਾਪੂ, ਓ ਬਾਪੂ,
ਬਾਪੂ ਤਾਂ ਗਿਆ ਤੇਰਾ ਬਈ।
ਓਏ ਬਾਪੂ,
ਬਸ ਬਸ ਬਈ, ਹੁਣ ਤਾਂ ਹੁਣ ਨਹੀਂ ਕੋਈ ਫਾਇਦਾ ਰੋਣ ਦਾ।
ਗਿਆ ਬਾਪੂ ਤੂੰ ਯਾਰ।
ਬਾਪੂ, ਕੰਮਾਂ ਦਾ ਕੀ ਬਣੂ?
ਹੁਣ ਨਹੀਂ, ਬਸ ਬਸ।
ਕੰਮ ਕੌਣ ਕਰੂ ਤੇਰੇ ਤੋਂ ਬਿਨਾ?
ਬਸ ਕੰਮ ਖਤਮ ਕੰਮ ਬਾਈ।
ਆ ਬਾਪੂ।